ਛਿੰਦਰ ਕੌਰ।
ਉੱਚਾ ਬੋਲੋ ਮਾਈਕ।
ਛਿੰਦਰ ਕੌਰ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਹਿਲਾਂ ਜਾਬੇ ਦੇ ਸੀ ਤੇ ਹੁਣ ਇੱਥੇ ਹਜ਼ਾਰਾ ਸਿੰਘ ਵਾਲੇ ਦੇ।
ਤੁਸੀਂ ਆਪਣੀ ਗਵਾਹੀ ਵਿੱਚ ਇਹ ਲਿਖਵਾਇਆ ਕਿ ਤੁਹਾਡੇ ਗਲੇ ਤੋਂ ਰੋਟੀ ਨਹੀਂ ਲੰਘਦੀ ਸੀ, ਇਲਾਜ ਵੀ ਕਰਾਉਣ ਤੋਂ ਬਾਅਦ ਕੋਈ ਫਰਕ ਨਹੀਂ ਪੈਂਦਾ ਸੀ, ਪਰ ਰੱਬ ਦੇ ਦਾਸ ਤੋਂ ਪ੍ਰਾਰਥਨਾ ਕਰਾਉਣ ਤੇ ਜਦੋਂ ਤੁਸੀਂ ਖੁਦ ਆਪ ਪ੍ਰਾਰਥਨਾ ਕੀਤੀ ਤਾਂ ਤੁਸੀਂ ਬਿਲਕੁਲ ਠੀਕ ਹੋ ਗਏ।
ਹਾਂਜੀ। ਨਹੀਂ। ਹਾਂਜੀ।
ਜ਼ੋਰ ਦੀ ਤਾਰੀਫ ਕਰੋ ਪ੍ਰਭੂ ਯੀਸ਼ੂ ਮਸੀਹ ਦੇ ਲਈ। ਸੋ ਕਿੰਨੇ ਦਿਨ ਪ੍ਰੋਬਲਮ ਰਹੀ ਸੀ ਤੁਹਾਨੂੰ?
ਇਹ ਰਹੀ ਸੀ 10 ਕੁ ਦਿਨ ਤੋਂ।
10-12 ਦਿਨ ਤੁਹਾਡੇ ਤੇ ਰੋਟੀ ਨਹੀਂ ਸੀ ਗਲੇ 'ਚ ਲੰਘਦੀ,
ਨਹੀਂ, ਕੁਛ ਨਹੀਂ ਲੰਘਦਾ ਸੀ।
ਬੜਾ ਔਖਾ ਸੀਗਾ। ਸੋ ਜਦੋਂ ਪ੍ਰਾਰਥਨਾ ਕਰਵਾਈਆਂ ਉਸ ਤੋਂ ਬਾਅਦ
ਬਿਲਕੁਲ ਠੀਕ ਹੋ ਗਏ ਹੁਣ।
ਕਿੰਨੇ ਦਿਨ ਹੋ ਗਏ ਅੱਜ?
ਅੱਜ ਹੋ ਗਏ। ਮੈਨੂੰ ਗਵਾਹੀ ਤਾਂ ਮੈਂ ਦੇਣੀ ਸੀ, ਪਰ ਮੈਂ ਆਂਦੀ ਤਾਂ ਰਹੀ ਹਾਂ ਤੇ ਮੈਨੂੰ ਸੰਗਦੀ ਮਾਰੀ ਨਹੀਂ ਮੈਂ ਦੁਬਾਰਾ ਗਵਾਹੀ ਦਿੱਤੀ। ਤੇ ਅੱਜ ਮੇਰੇ ਦਿਲ ਉੱਠੀ, ਮੈਂ ਕਿਹਾ ਫਿਰ ਨਾ ਕੁਛ ਮੈਨੂੰ ਆ ਜਾਵੇ ਬਿਮਾਰੀ, ਉਹ ਫਿਰ ਮੈਂ ਕਿਹਾ ਗਵਾਹੀ ਦੇਵਾਂ ਤਾਂ ਗੱਲ ਹੈ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੇ ਲਈ। ਸੋ ਬੜੀ ਜ਼ਬਰਦਸਤ ਟੈਸਟਮਨੀ ਇਸ ਭੈਣ ਦੀ ਵੀ। ਕੋਈ ਟਾਈਮ ਸੀਗਾ ਇਸ ਭੈਣ ਦੇ ਲੰਬੇ ਟਾਈਮ ਤੋਂ ਸਿਰ ਦੀ ਪ੍ਰੋਬਲਮ ਨਹੀਂ ਜਾਂਦੀ ਸੀ, ਐਵੇਂ ਹੀ ਸੀ ਨਾ?
ਹਾਂਜੀ।
ਬੜੀ ਜ਼ਿਆਦਾ ਪ੍ਰੋਬਲਮ ਸੀ ਸਿਰ ਦੀ ਔਰ ਡਾਕਟਰਾਂ ਨੇ ਬੋਲਿਆ ਸੀ ਮਾਈਗ੍ਰੇਨ,
ਹਾਂਜੀ।
ਐਵੇਂ ਹੀ ਸੀ ਨਾ?
ਹਾਂਜੀ।
ਤੇ ਡਾਕਟਰ ਕਹਿੰਦੇ ਹੁੰਦੇ ਸੀ ਉਹਦਾ ਬਿਮਾਰੀ ਦਾ ਕੋਈ ਹੱਲ ਵੀ ਨਹੀਂਗਾ।
ਹਾਂਜੀ, ਨਹੀਂ ਕੋਈ ਹੱਲ ਨਹੀਂ ਸੀ ਫਿਰ।
ਤੇ ਉਸ ਟਾਈਮ ਤੁਸੀਂ ਵਿਸ਼ਵਾਸ ਕਰਨਾ, ਇਹ ਭੈਣ ਜਦੋਂ ਆਪਣੇ ਕੋਲ ਚਰਚ ਆਉਣਾ ਸ਼ੁਰੂ ਹੋਈ, ਇੱਕ ਦਿਨ ਦੇ ਵਿੱਚ ਜ਼ਿਆਦਾ ਨਹੀਂ ਤਾਂ 2 ਜਾਂ 3 ਵਾਰ ਮੈਨੂੰ ਫੋਨ ਆਉਂਦਾ ਹੁੰਦਾ ਸੀਗਾ, ਐਮਰਜੈਂਸੀ ਕਾਲ ਇਹਨਾਂ ਦੀ ਆਉਂਦੀ ਹੁੰਦੀ ਸੀਗੀ ਕਿ ਪਾਸਟਰ ਜੀ ਇੰਨਾ ਕੁ ਸਿਰ ਪੀੜ ਕੀਤੀ ਹੈ, ਇਹਨਾਂ ਦੇ ਛੋਟੇ ਬੱਚੇ ਕਿੱਥੇ ਨੇ, ਬੱਚੇ ਕਿੱਥੇ ਨੇ, ਆਏ ਨੇ ਬੱਚੇ, ਆਏ ਨੇ?
ਹਾਂਜੀ, ਰੇਨੂ ਆਈ।
ਬੇਟਾ ਅੱਗੇ ਆ, ਦੌੜ ਕੇ, ਜਲਦੀ ਜਲਦੀ ਦੌੜ ਕੇ ਆ, ਦੌੜ ਕੇ ਆ, ਕੰਮ ਕਰ। ਸੋ ਇਹ ਇਹਨਾਂ ਦੀ ਬੇਟੀ, ਇਹ ਛੋਟੀ ਜਿਹੀ ਬੇਟੀ ਇਹਨਾਂ ਦਾ, ਇਸ ਤੋਂ ਛੋਟਾ ਮੁੰਡਾ ਹੈ, ਮੁੰਡਾ ਇਸ ਤੋਂ ਛੋਟਾ, ਉਹਨਾਂ ਫੋਨ ਕਰਨਾ, ਜੈ ਮਸੀਹ ਦੀ ਪਾਸੇ ਹੀ ਬੋਲਣਾ, ਪਾਸੇ ਹੀ ਸਾਡੀ ਮੰਮਾ ਨੂੰ ਕੀ ਹੋ ਗਿਆ, ਸਾਡੀ ਮੰਮਾ ਦੇ ਲਈ ਦੁਆ ਕਰੋ, ਉਹ ਬੇਹੋਸ਼ ਹੋ ਗਈ, ਉਹਦਾ ਸਿਰ ਬੜਾ ਦਰਦ ਕਰੀ ਜਾਂਦਾ।
ਹਾਂਜੀ।
ਤੇ ਕਈ ਵਾਰੀ ਇੱਦਾਂ ਫੀਲ ਹੋਣਾ ਵੀ ਬੱਚੇ ਯਾਰ ਇੰਨਾ ਪ੍ਰੇਮ ਬਾਪ ਦੇ ਨਾਲ, ਮਾਂ ਦੇ ਨਾਲ ਇੰਨਾ ਪਿਆਰ ਏ, ਤੇ ਔਰ ਦੱਸ ਰਹੇ ਨੇ ਕਿ ਸਾਡੀ ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ, ਰੋਈ ਜਾਂਦੀ, ਸਿਰ ਦਰਦ ਕਰੀ ਜਾਂਦਾ। ਪਰ ਤੁਸੀਂ ਵਿਸ਼ਵਾਸ ਕਰਿਆ ਜੇ, ਇਸ ਭੈਣ ਨੇ ਰੱਬ ਦੇ ਉੱਤੇ ਇੰਨਾ ਵੱਡਾ ਵਿਸ਼ਵਾਸ ਰੱਖਾ, ਭਵਨ ਦੇ ਵਿੱਚ ਆਂਦੀ ਰਹੀ, ਕੋਈ ਵੀ ਇਹਨੇ ਐਤਵਾਰ ਨਹੀਂ ਛੱਡਿਆ, ਚਾਹੇ ਇਹਦਾ ਸਿਰ ਪੀੜ ਸੀ ਚਾਹੇ ਕੁਛ ਸੀ। ਇਹਨਾਂ ਦੇ ਘਰੇ ਜਲਦੀ ਜਲਦੀ ਪ੍ਰਾਰਥਨਾਵਾਂ ਵੀ ਕੀਤੀਆਂ, ਇਹਨਾਂ ਵੀ ਦੁਆਵਾਂ ਕੀਤੀਆਂ। ਤੇ ਇਹਨਾਂ ਦੇ ਪਤੀ ਸਾਹਿਬ ਬੈਠੇ ਨੇ, ਇਹਨਾਂ ਨੇ ਵੀ ਪ੍ਰੇਅਰ ਕਰਨੀ, ਇਹਨਾਂ ਬਾਈਬਲ ਪੜ੍ਹਨੀ ਕਰੇ, ਬੈੱਡ ਤੇ ਬੈਠ ਜਾਣਾ, ਜਦੋਂ ਦੁਆਵਾਂ ਕਰਨੀਆਂ, ਬਾਈਬਲ ਪੜ੍ਹਨੀ, ਵਰਤ ਰੱਖਣੇ, ਰੱਬ ਦੇ ਨਾਲ ਸੰਗਤੀ 'ਚ ਰਹਿਣਾ। ਜਿਹੜੀ ਬਿਮਾਰੀ ਲਾਇਲਾਜ ਸੀ ਨਾ, ਡਾਕਟਰਾਂ ਮਾਈਗ੍ਰੇਨ ਬੋਲਿਆ ਹੋਇਆ ਸੀਗਾ, ਅੱਜ ਭੈਣ ਨੂੰ ਪੁੱਛ ਲਓ।
ਮੈਂ ਕੰਧਾਂ ਨਾਲ ਟੱਕਰਾਂ ਮਾਰਦੀ ਸੀ, ਮੇਰੇ ਬੱਚੇ ਤੇ ਮੇਰਾ ਪਤੀ ਫੜਦਾ ਹੁੰਦਾ ਸੀ ਮੈਨੂੰ।
ਤਾਰੀਫ ਕਰੋ ਜ਼ੋਰ ਦੀ ਪ੍ਰਭੂ ਯੀਸ਼ੂ ਮਸੀਹ ਦੀ। ਕੰਧਾਂ ਦੇ ਨਾਲ ਟੱਕਰਾਂ ਦੀ ਸਿਰ ਦੇ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਰਹਿੰਦੀ ਸੀ, ਇੰਨੀ ਭਿਆਨਕ ਬਿਮਾਰੀ ਸੀ। ਚੰਡੀਗੜ੍ਹ ਤੱਕ ਪੀਜੀਆਈ ਤੋਂ ਇਹਨਾਂ ਦੀ ਦਵਾਈ ਚੱਲਦੀ ਰਹੀ, ਤੁਸੀਂ ਹਿਸਾਬ ਲਾ ਲਓ। ਪਰ ਜਦੋਂ ਪ੍ਰਭੂ ਨੇ ਚੰਗਾ ਕੀਤਾ ਨਾ, ਇੱਕ ਪਲ ਦੇ ਵਿੱਚ ਉਹਨੇ ਚੰਗਾ ਕਰ ਦਿੱਤਾ ਸੀ। ਇਹ ਸਾਰਾ ਦੁਆ 'ਚ ਇਹ ਅਸਰ, ਭੱਜਣ ਭਜਾਣ 'ਚ ਅਸਰ, ਦੁਆ 'ਚ ਅਸਰ ਹੈ। ਕੰਮ 'ਚ ਕੋਈ ਅਸਰ ਨਹੀਂ, ਦੁਆ 'ਚ ਅਸਰ ਹੈ। ਸਮਝ ਲੱਗੀ? ਤੇ ਅੱਜ ਤੁਹਾਡੇ ਸਾਹਮਣੇ ਭੈਣ ਖੜੀ। ਅੱਜ ਅਸੀਂ ਇਹਨਾਂ ਦੇ ਪਿੱਛੇ ਗਏ, ਉਹਨਾਂ ਨੇ ਇੱਥੇ ਯਾਰੇ ਜਗ੍ਹਾ ਬਣਾਈ ਆਪਣੀ, ਪਹਿਲੇ ਨਾਲੋਂ ਵੱਧ ਕੇ ਜਗ੍ਹਾ ਬਣੀ ਵੀ ਇਹਨਾਂ ਦੀ। ਸਮਝ ਲੱਗੀ? ਜਦੋਂ ਤੁਸੀਂ ਸਹੀ ਪ੍ਰਭੂ ਦੇ ਨਾਲ ਚੱਲੋਗੇ, ਉਹ ਤੁਹਾਨੂੰ ਖਾਕ 'ਚ ਚੱਕੇਗਾ ਤਾਂ ਉਤਾਂਹ ਉਠਾਉਣਾ ਸ਼ੁਰੂ ਕਰੇਗਾ। ਰਿਸ਼ਤੇਦਾਰੀਆਂ, ਤੁਹਾਡੇ ਭੈਣ ਭਰਾ ਤੁਹਾਡੇ ਤੋਂ ਅਲੱਗ ਹੋਣਗੇ ਜਦੋਂ ਤੁਸੀਂ ਮਸੀਹਾ 'ਚ, ਅਸਲ ਮਸੀਹਾ 'ਚ ਚੱਲੋਗੇ। ਮੈਂ ਤੁਹਾਨੂੰ ਅੱਜ ਵਰਡ ਦੇ ਰਿਹਾ, ਧਿਆਨ ਦੇਣਾ ਸਿੱਖਿਆ ਜੇ। ਤੁਹਾਡੇ ਭੈਣ ਭਰਾ ਤੁਹਾਡੇ ਤੋਂ ਦੂਰ ਹੋ ਜਾਣਗੇ। ਉਹ ਤੁਹਾਨੂੰ ਕਹਿਣਗੇ, ਤੂੰ ਰੱਬ ਰੱਬ ਕਰਦੀ ਰਹਿਣੀ, ਦੁਆ 'ਚ ਲੱਗੀ ਰਹਿਣੀ, ਦੁਆ 'ਚ ਲੱਗਿਆ ਰਹਿਣਾ। ਜਦੋਂ ਅਸੀਂ ਫੋਨ ਤੇ ਗੱਲ ਕਰਨੀ, ਤੂੰ ਦੁਆ ਤੇ ਦੁਆ ਤੇ ਬੈਠਾ ਨੇ, ਦੁਆ ਤੇ ਬੈਠੀ ਨਹੀਂ। ਉਹ ਤੁਹਾਨੂੰ ਇਦਾਂ ਕਰ ਕਰਕੇ ਉਹਨਾਂ ਤੁਹਾਨੂੰ ਫੋਨ ਕਰਨਾ ਬੰਦ ਕਰ ਦੇਣਾ। ਉਹ ਤੁਹਾਡੇ ਤੋਂ ਦੂਰ ਹੋਣਗੇ। ਜਦੋਂ ਉਹ ਸਮਝੋ ਤੁਹਾਡੇ ਤੋਂ ਦੂਰ ਹੋ ਗਏ, ਤਾਂ ਪ੍ਰਭੂ ਤੁਹਾਡੇ ਨੇੜੇ ਹੈ। ਜਦੋਂ ਪ੍ਰਭੂ ਤੁਹਾਡੇ ਨੇੜੇ ਹੈ, ਤੇ ਤੁਸੀਂ ਦੁਨੀਆ ਦੇ ਵਿੱਚ ਉਹਦੇ ਗਵਾਹ ਬਣੋਗੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ।
ਆਮੀਨ।
ਅੱਜ ਭੈਣ ਦੱਸ ਰਹੇ ਨੇ, ਬਿਲਕੁਲ ਆਜ਼ਾਦ ਨੇ। ਇਹ ਹੈ ਦੁਆ ਦਾ ਅਸਰ ਆਤਮਾ ਨੂੰ। Thank you ਭੈਣ ਜੀ, ਬੈਠ ਜਾਓ।